ਇਸ ਵਕਤ ਦੀ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ 5 ਜੁਲਾਈ ਨੂੰ ਸਹੁੰ ਚੁੱਕਣਗੇ ਤਾਂ ਸਭ ਨੂੰ ਕਨਫਰਮ ਹੋ ਚੁੱਕਿਆ ਏ। ਪਰ ਅੱਜ ਪੰਜਾਬ ਸਰਕਾਰ ਨੇ ਡਿਪਟੀ ਨੇ ਜਿਹੜੇ ਪੰਜਾਬ ਸਰਕਾਰ ਦੇ ਸਕੱਤਰ ਵੀ ਨੇ, ਡਿਪਟੀ ਨੇ, ਤਿੰਨ ਚਿੱਠੀਆਂ ਗਈਆਂ ਨੇ। ਇੱਕ ਗਈ ਹੈ ਓਮ ਬਿਰਲਾ ਜਿਹੜੇ ਸਪੀਕਰ ਨੇ ਲੋਕ ਸਭਾ ਦੇ, ਔਰ ਦੂਸਰੀ ਗਈ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਇੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਚਿੱਠੀ ਜਿਹੜੀ ਲਿਖੀ ਹੈ ਸਕੱਤਰ ਨੂੰ, ਜਿਸ ਨੇ ਸਾਰਿਆਂ ਨੂੰ ਚਿੱਠੀਆਂ ਭੇਜੀਆਂ ਨੇ ਕਿ ਅੰਮ੍ਰਿਤਪਾਲ ਨੂੰ ਜਿਹੜਾ ਰਿਹਾ ਕੀਤਾ ਜਾਵੇ ਇੱਕ ਦਿਨ ਦੇ ਲਈ, ਕਿਉਂਕਿ ਅੰਮ੍ਰਿਤਪਾਲ ਨੇ ਸਹੁੰ ਚੁੱਕਣੀ ਹੈ। 5 ਜੁਲਾਈ ਨੂੰ ਅੰਮ੍ਰਿਤਪਾਲ ਦਿੱਲੀ ਆਉਣਗੇ ਔਰ ਪਹੁੰਚ ਕੇ ਉੱਥੇ ਜਿਹੜਾ ਚੈਂਬਰ ਹੈ, ਓਮ ਬਿਰਲਾ ਜਿਹੜੇ ਸਪੀਕਰ ਨੇ, ਉਹਨਾਂ ਦੇ ਸਾਹਮਣੇ ਜਿਹੜੇ ਸੰਵਿਧਾਨ ਦੀ ਸਹੁੰ ਚੁੱਕਣਗੇ। ਲਗਾਤਾਰ ਅੰਮ੍ਰਿਤਪਾਲ ਤੇ ਤਮਾਮ ਖਡੂਰ ਸਾਹਿਬ ਦੇ ਜਿਹੜੇ ਲੋਕ ਨੇ ਔਰ ਪੰਜਾਬ ਦੇ ਲੋਕ ਨਿਗਾਹਾਂ ਇਸ ਗੱਲ ਤੇ ਨੇ ਕਿ ਅੰਮ੍ਰਿਤਪਾਲ ਕਦੋਂ ਸਹੁੰ ਚੁੱਕਣਗੇ। ਵੱਡੀ ਖਬਰ ਸਾਹਮਣੇ ਆਈ, ਅੰਮ੍ਰਿਤਪਾਲ ਦੇ ਵਕੀਲ ਜਿਹੜੇ ਰਾਜ ਸਿੰਘ ਖਾਲਸਾ ਨੇ, ਉਹਨਾਂ ਦੇ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ। ਤਾਂ ਇੱਕ ਨਿੱਜੀ ਚੈਨਲ ਨੂੰ ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਹੈ, ਜਿਸ ਦੇ ਵਿੱਚ ਰਾਜ ਸਿੰਘ ਖਾਲਸਾ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਜਿਹੜਾ ਅੰਮ੍ਰਿਤਪਾਲ ਦੀ ਜਿਹੜੀ ਸਹੁੰ ਚੁੱਕ ਸਮਾਗਮ ਦੇ ਲਈ ਵੀ ਐਪਲੀਕੇਸ਼ਨ ਪਾਈ ਸੀ, ਪਟੀਸ਼ਨ ਪਾਈ ਸੀ, ਪਰ ਉਦੋਂ ਹਾਈ ਕੋਰਟ ਨੇ ਸਾਨੂੰ ਮਨਜ਼ੂਰੀ ਨਹੀਂ ਦਿੱਤੀ। ਤਾਂ ਹੁਣ NIA ਨੇ ਸਾਨੂੰ ਮਨਜ਼ੂਰੀ ਦਿੱਤੀ ਹੈ ਕਿ ਅੰਮ੍ਰਿਤਪਾਲ 5 ਜੁਲਾਈ ਨੂੰ ਜਿਹੜੇ ਦਿੱਲੀ ਆਉਣਗੇ ਤੇ ਸਹੁੰ ਚੁੱਕਣਗੇ। ਅੰਮ੍ਰਿਤਪਾਲ ਦੇ ਨਾਲ ਨਾਲ ਅਬਦੁਲ ਸ਼ੇਖ ਜਿਹੜੇ ਨੇ, ਜਿਹੜੇ ਜਿੱਤੇ ਹੋਏ ਨੇ ਕਸ਼ਮੀਰ ਤੋਂ, ਉਹ ਵੀ ਜਿਹੜੇ ਨਾਲ ਸਹੁੰ ਚੁੱਕਣਗੇ। ਤਾਂ ਦੋ ਆਜ਼ਾਦ ਉਮੀਦਵਾਰ ਨੇ, ਲਗਾਤਾਰ ਇਹ ਜੇਲ੍ਹ ਦੇ ਵਿੱਚ ਜਿਹੜੇ 1 ਸਾਲ ਤੋਂ ਬੰਦ ਨੇ। ਤਾਂ ਅਬਦੁਲ ਰਸ਼ੀਦ ਨੇ ਜਿਹੜੇ, ਸ਼ੇਖ ਅਬਦੁਲ ਰਸ਼ੀਦ, ਇਹ ਜਿਹੜੇ ਜਿੱਤੇ ਨੇ ਬਾਰਾਮੂਲਾ ਸੀਟ ਤੋਂ ਕਸ਼ਮੀਰ ਤੋਂ, ਔਰ ਪੰਜਾਬ ਦੇ ਖਡੂਰ ਸਾਹਿਬ ਤੋਂ ਜਿੱਤੇ ਨੇ ਅੰਮ੍ਰਿਤਪਾਲ। ਇਹਨਾਂ ਦੋਨਾਂ ਨੇ 5 ਜੁਲਾਈ ਨੂੰ ਸਹੁੰ ਚੁੱਕਣਾ ਏ। ਤਾਂ ਦੋਨਾਂ ਦੇ ਵੱਲੋਂ ਜਿਹੜਾ ਅਪੀਲ ਪਾਈ ਗਈ ਸੀ NIA ਵੱਲੋਂ, ਤਾਂ ਇਹਨਾਂ ਦੋਨਾਂ ਨੂੰ ਜਿਹੜਾ ਰਾਹਤ ਦੇ ਦਿੱਤੀ ਗਈ ਹੈ। ਤਾਂ ਦੋਨਾਂ ਨੂੰ 5 ਜੁਲਾਈ ਨੂੰ ਦਿੱਲੀ ਲਿਜਾਇਆ ਜਾਵੇਗਾ। ਉੱਥੇ ਹੀ ਦੱਸ ਦਈਏ, ਜ਼ਿਕਰਯੋਗ ਹੈ ਕਿ ਰਸ਼ੀਦ ਨੇ ਜਿਹੜੇ ਉਹ 2019 ਤੋਂ ਤਿਹਾੜ ਜੇਲ੍ਹ 'ਚ ਬੰਦ ਨੇ। NIA ਨੇ ਇਸ ਅੱਤਵਾਦੀ ਫੰਡਿੰਗ ਮਾਮਲੇ ਵਿੱਚ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ ਔਰ 2000 ਜਿਹੜਾ 22 ਤੋਂ ਅੰਮ੍ਰਿਤਪਾਲ ਬੰਦ ਨੇ। ਤਾਂ ਲਗਾਤਾਰ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ, ਪਰ ਇਸੇ ਵਿਚਕਾਰ ਜਿਹੜੇ ਰਸ਼ੀਦ ਅਬਦੁਲ ਅਤੇ ਅੰਮ੍ਰਿਤਪਾਲ ਦੇ ਨਾਲ ਜਿਹੜੀ ਖਬਰ ਸਾਂਝੀ ਆਈ ਹੈ ਕਿ 5 ਜੁਲਾਈ ਨੂੰ ਇਹ ਸਹੁੰ ਚੁੱਕਣਗੇ। ਪੰਜਾਬ ਦੀ ਸਰਕਾਰ ਨੇ ਮਨਜ਼ੂਰ ਕਰ ਲਈ ਐਪਲੀਕੇਸ਼ਨਾਂ, ਹਾਈ ਕੋਰਟ ਨੇ ਹੁਕਮ ਵੀ ਦੇ ਦਿੱਤੇ ਨੇ ਔਰ ਇਸੇ ਵਿਚਕਾਰ 5 ਜੁਲਾਈ ਨੂੰ ਜਿਹੜੇ ਅੰਮ੍ਰਿਤਪਾਲ ਸਪੀਕਰ ਓਮ ਬਿਰਲਾ ਦੇ ਚੈਂਬਰ ਦੇ ਵਿੱਚ ਜਾਣਗੇ, ਕਿਉਂਕਿ ਉਦੋਂ ਜਿਹੜਾ ਸੈਸ਼ਨ ਖਤਮ ਹੋ ਜਾਏਗਾ, ਤਾਂ ਇਕੱਲੇ ਇਕੱਲੇ ਜਿਹੜੇ ਸਹੁੰ ਚੁੱਕਣਗੇ, ਦੁਬਾਰਾ ਉਹ ਜੇਲ੍ਹ ਦੇ ਵਿੱਚ ਜਾਣਗੇ। ਸੋ ਵੱਡੀ ਖਬਰ ਆ ਰਹੀ ਹੈ ਕਿ ਪੰਜਾਬ ਦੀ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ, ਚਿੱਠੀਆਂ ਭੇਜ ਦਿੱਤੀਆਂ ਨੇ ਇੱਕ ਸਪੀਕਰ ਨੂੰ ਔਰ ਇੱਕ ਜਿਹੜਾ ਪ੍ਰਸ਼ਾਸਨ ਹੈ ਡਿਬਰੂਗੜ੍ਹ ਜੇਲ੍ਹ ਦਾ, ਉਸ ਨੂੰ ਵੀ ਚਿੱਠੀ ਭੇਜ ਦਿੱਤੀ ਹੈ। ਤਾਂ ਹੁਣ ਅੰਮ੍ਰਿਤਪਾਲ ਦਿੱਲੀ ਪਹੁੰਚਣਗੇ, ਜੇਲ੍ਹ ਰਾਹੀਂ ਪਹੁੰਚਣਗੇ, ਬਾਈ ਰੋਡ ਪਹੁੰਚਣਗੇ, ਫਿਲਹਾਲ ਇਸ ਦੀ ਜਾਣਕਾਰੀ ਨਹੀਂ ਸਾਹਮਣੇ ਆਈ। ਪਰ ਹਾਂ, ਅੰਮ੍ਰਿਤਪਾਲ 5 ਜੁਲਾਈ ਨੂੰ ਸਹੁੰ ਚੁੱਕਣਗੇ ਤੇ ਪਾਰਲੀਮੈਂਟ ਦੇ ਅਗਲੇ ਸੈਸ਼ਨਾਂ ਦੇ ਵਿੱਚ ਉਹ ਬੋਲਣਗੇ ਵੀ ਤੇ ਪੰਜਾਬ ਦੇ।
ਇਸ ਵਕਤ ਦੀ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ 5 ਜੁਲਾਈ ਨੂੰ ਸਹੁੰ ਚੁੱਕਣਗੇ ਤਾਂ ਸਭ ਨੂੰ ਕਨਫਰਮ ਹੋ ਚੁੱਕਿਆ ਏ। ਪਰ ਅੱਜ ਪੰਜਾਬ ਸਰਕਾਰ ਨੇ ਡਿਪਟੀ ਨੇ ਜਿਹੜੇ ਪੰਜਾਬ ਸਰਕਾਰ ਦੇ ਸਕੱਤਰ ਵੀ ਨੇ, ਡਿਪਟੀ ਨੇ, ਤਿੰਨ ਚਿੱਠੀਆਂ ਗਈਆਂ ਨੇ। ਇੱਕ ਗਈ ਹੈ ਓਮ ਬਿਰਲਾ ਜਿਹੜੇ ਸਪੀਕਰ ਨੇ ਲੋਕ ਸਭਾ ਦੇ, ਔਰ ਦੂਸਰੀ ਗਈ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਇੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਚਿੱਠੀ ਜਿਹੜੀ ਲਿਖੀ ਹੈ ਸਕੱਤਰ ਨੂੰ, ਜਿਸ ਨੇ ਸਾਰਿਆਂ ਨੂੰ ਚਿੱਠੀਆਂ ਭੇਜੀਆਂ ਨੇ ਕਿ ਅੰਮ੍ਰਿਤਪਾਲ ਨੂੰ ਜਿਹੜਾ ਰਿਹਾ ਕੀਤਾ ਜਾਵੇ ਇੱਕ ਦਿਨ ਦੇ ਲਈ, ਕਿਉਂਕਿ ਅੰਮ੍ਰਿਤਪਾਲ ਨੇ ਸਹੁੰ ਚੁੱਕਣੀ ਹੈ। 5 ਜੁਲਾਈ ਨੂੰ ਅੰਮ੍ਰਿਤਪਾਲ ਦਿੱਲੀ ਆਉਣਗੇ ਔਰ ਪਹੁੰਚ ਕੇ ਉੱਥੇ ਜਿਹੜਾ ਚੈਂਬਰ ਹੈ, ਓਮ ਬਿਰਲਾ ਜਿਹੜੇ ਸਪੀਕਰ ਨੇ, ਉਹਨਾਂ ਦੇ ਸਾਹਮਣੇ ਜਿਹੜੇ ਸੰਵਿਧਾਨ ਦੀ ਸਹੁੰ ਚੁੱਕਣਗੇ। ਲਗਾਤਾਰ ਅੰਮ੍ਰਿਤਪਾਲ ਤੇ ਤਮਾਮ ਖਡੂਰ ਸਾਹਿਬ ਦੇ ਜਿਹੜੇ ਲੋਕ ਨੇ ਔਰ ਪੰਜਾਬ ਦੇ ਲੋਕ ਨਿਗਾਹਾਂ ਇਸ ਗੱਲ ਤੇ ਨੇ ਕਿ ਅੰਮ੍ਰਿਤਪਾਲ ਕਦੋਂ ਸਹੁੰ ਚੁੱਕਣਗੇ। ਵੱਡੀ ਖਬਰ ਸਾਹਮਣੇ ਆਈ, ਅੰਮ੍ਰਿਤਪਾਲ ਦੇ ਵਕੀਲ ਜਿਹੜੇ ਰਾਜ ਸਿੰਘ ਖਾਲਸਾ ਨੇ, ਉਹਨਾਂ ਦੇ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ। ਤਾਂ ਇੱਕ ਨਿੱਜੀ ਚੈਨਲ ਨੂੰ ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਹੈ, ਜਿਸ ਦੇ ਵਿੱਚ ਰਾਜ ਸਿੰਘ ਖਾਲਸਾ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਜਿਹੜਾ ਅੰਮ੍ਰਿਤਪਾਲ ਦੀ ਜਿਹੜੀ ਸਹੁੰ ਚੁੱਕ ਸਮਾਗਮ ਦੇ ਲਈ ਵੀ ਐਪਲੀਕੇਸ਼ਨ ਪਾਈ ਸੀ, ਪਟੀਸ਼ਨ ਪਾਈ ਸੀ, ਪਰ ਉਦੋਂ ਹਾਈ ਕੋਰਟ ਨੇ ਸਾਨੂੰ ਮਨਜ਼ੂਰੀ ਨਹੀਂ ਦਿੱਤੀ। ਤਾਂ ਹੁਣ NIA ਨੇ ਸਾਨੂੰ ਮਨਜ਼ੂਰੀ ਦਿੱਤੀ ਹੈ ਕਿ ਅੰਮ੍ਰਿਤਪਾਲ 5 ਜੁਲਾਈ ਨੂੰ ਜਿਹੜੇ ਦਿੱਲੀ ਆਉਣਗੇ ਤੇ ਸਹੁੰ ਚੁੱਕਣਗੇ। ਅੰਮ੍ਰਿਤਪਾਲ ਦੇ ਨਾਲ ਨਾਲ ਅਬਦੁਲ ਸ਼ੇਖ ਜਿਹੜੇ ਨੇ, ਜਿਹੜੇ ਜਿੱਤੇ ਹੋਏ ਨੇ ਕਸ਼ਮੀਰ ਤੋਂ, ਉਹ ਵੀ ਜਿਹੜੇ ਨਾਲ ਸਹੁੰ ਚੁੱਕਣਗੇ। ਤਾਂ ਦੋ ਆਜ਼ਾਦ ਉਮੀਦਵਾਰ ਨੇ, ਲਗਾਤਾਰ ਇਹ ਜੇਲ੍ਹ ਦੇ ਵਿੱਚ ਜਿਹੜੇ 1 ਸਾਲ ਤੋਂ ਬੰਦ ਨੇ। ਤਾਂ ਅਬਦੁਲ ਰਸ਼ੀਦ ਨੇ ਜਿਹੜੇ, ਸ਼ੇਖ ਅਬਦੁਲ ਰਸ਼ੀਦ, ਇਹ ਜਿਹੜੇ ਜਿੱਤੇ ਨੇ ਬਾਰਾਮੂਲਾ ਸੀਟ ਤੋਂ ਕਸ਼ਮੀਰ ਤੋਂ, ਔਰ ਪੰਜਾਬ ਦੇ ਖਡੂਰ ਸਾਹਿਬ ਤੋਂ ਜਿੱਤੇ ਨੇ ਅੰਮ੍ਰਿਤਪਾਲ। ਇਹਨਾਂ ਦੋਨਾਂ ਨੇ 5 ਜੁਲਾਈ ਨੂੰ ਸਹੁੰ ਚੁੱਕਣਾ ਹੈ। ਤਾਂ ਦੋਨਾਂ ਦੇ ਵੱਲੋਂ ਜਿਹੜਾ ਅਪੀਲ ਪਾਈ ਗਈ ਸੀ NIA ਵੱਲੋਂ, ਤਾਂ ਇਹਨਾਂ ਦੋਨਾਂ ਨੂੰ ਜਿਹੜਾ ਰਾਹਤ ਦੇ ਦਿੱਤੀ ਗਈ ਹੈ। ਤਾਂ ਦੋਨਾਂ ਨੂੰ 5 ਜੁਲਾਈ ਨੂੰ ਦਿੱਲੀ ਲਿਜਾਇਆ ਜਾਵੇਗਾ। ਉੱਥੇ ਹੀ ਦੱਸ ਦਈਏ, ਜ਼ਿਕਰਯੋਗ ਹੈ ਕਿ ਰਸ਼ੀਦ ਨੇ ਜਿਹੜੇ ਉਹ 2019 ਤੋਂ ਤਿਹਾੜ ਜੇਲ੍ਹ 'ਚ ਬੰਦ ਨੇ। NIA ਨੇ ਇਸ ਅੱਤਵਾਦੀ ਫੰਡਿੰਗ ਮਾਮਲੇ ਵਿੱਚ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ ਔਰ 2000 ਜਿਹੜਾ 22 ਤੋਂ ਅੰਮ੍ਰਿਤਪਾਲ ਬੰਦ ਨੇ। ਤਾਂ ਲਗਾਤਾਰ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ, ਪਰ ਇਸੇ ਵਿਚਕਾਰ ਜਿਹੜੇ ਰਸ਼ੀਦ ਅਬਦੁਲ ਅਤੇ ਅੰਮ੍ਰਿਤਪਾਲ ਦੇ ਨਾਲ ਜਿਹੜੀ ਖਬਰ ਸਾਂਝੀ ਆਈ ਹੈ ਕਿ 5 ਜੁਲਾਈ ਨੂੰ ਸਹੁੰ ਚੁੱਕਣਗੇ। ਪੰਜਾਬ ਦੀ ਸਰਕਾਰ ਨੇ ਮਨਜ਼ੂਰ ਕਰ ਲਈ ਐਪਲੀਕੇਸ਼ਨਾਂ, ਹਾਈ ਕੋਰਟ ਨੇ ਹੁਕਮ ਵੀ ਦੇ ਦਿੱਤੇ ਨੇ ਔਰ ਇਸੇ ਵਿਚਕਾਰ 5 ਜੁਲਾਈ ਨੂੰ ਜਿਹੜੇ ਅੰਮ੍ਰਿਤਪਾਲ ਸਪੀਕਰ ਓਮ ਬਿਰਲਾ ਦੇ ਚੈਂਬਰ ਦੇ ਵਿੱਚ ਜਾਣਗੇ, ਕਿਉਂਕਿ ਉਦੋਂ ਜਿਹੜਾ ਸੈਸ਼ਨ ਖਤਮ ਹੋ ਜਾਏਗਾ, ਤਾਂ ਇਕੱਲੇ ਇਕੱਲੇ ਜਿਹੜੇ ਸਹੁੰ ਚੁੱਕਣਗੇ, ਦੁਬਾਰਾ ਉਹ ਜੇਲ੍ਹ ਦੇ ਵਿੱਚ ਜਾਣਗੇ। ਸੋ ਵੱਡੀ ਖਬਰ ਆ ਰਹੀ ਹੈ ਕਿ ਪੰਜਾਬ ਦੀ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ, ਚਿੱਠੀਆਂ ਭੇਜ ਦਿੱਤੀਆਂ ਨੇ ਇੱਕ ਸਪੀਕਰ ਨੂੰ ਔਰ ਇੱਕ ਜਿਹੜਾ ਪ੍ਰਸ਼ਾਸਨ ਹੈ ਡਿਬਰੂਗੜ੍ਹ ਜੇਲ੍ਹ ਦਾ, ਉਸ ਨੂੰ ਵੀ ਚਿੱਠੀ ਭੇਜ ਦਿੱਤੀ ਹੈ। ਤਾਂ ਹੁਣ ਅੰਮ੍ਰਿਤਪਾਲ ਦਿੱਲੀ ਪਹੁੰਚਣਗੇ, ਜੇਲ੍ਹ ਰਾਹੀਂ ਪਹੁੰਚਣਗੇ, ਬਾਈ ਰੋਡ ਪਹੁੰਚਣਗੇ, ਫਿਲਹਾਲ ਇਸ ਦੀ ਜਾਣਕਾਰੀ ਨਹੀਂ ਸਾਹਮਣੇ ਆਈ। ਪਰ ਹਾਂ, ਅੰਮ੍ਰਿਤਪਾਲ 5 ਜੁਲਾਈ ਨੂੰ ਸਹੁੰ ਚੁੱਕਣਗੇ ਤੇ ਪਾਰਲੀਮੈਂਟ ਦੇ ਅਗਲੇ ਸੈਸ਼ਨਾਂ ਦੇ ਵਿੱਚ ਉਹ ਬੋਲਣਗੇ ਵੀ ਤੇ ਪੰਜਾਬ ਦੇ ਮੁੱਦੇ ਵੀ ਉਠਾਉਣਗੇ।